ਮਟਰਾਂ 'ਚ ਆਪਾਂ ਨੇ ਸੁਪਰ ਅੱਧਾ ਪਹਿਲਾਂ ਪਾਤਾ ਸੀਗਾ, ਅੱਧਾ ਹੁਣ ਪਾ ਰਹੇ ਹਾਂਗੇ ਗੁਡਾਈ ਦੇ ਮੂਹਰੇ ਮੂਹਰੇ। ਹੁਣ ਆਪਾਂ ਗੁਡਾਈ ਕਰ ਰਹੇ ਹਾਂਗੇ ਪਹਿਲੀ ਮਟਰਾਂ ਦੀ। ਇੱਧਰ ਲੇਬਰ ਲੱਗੀ ਹੋਈ ਹੈਗੀ ਤੇ ਉੱਤਰ ਫਾਲੀ ਚੱਲੀ ਜਾਂਦੀ ਹੈ ਮੌਕੇ ਤੇ। ਜਿਹੜਾ ਆਪਾਂ ਨੇ ਸੁਪਰ ਸਿੱਟਿਆ ਹੈਗਾ ਕੋਲੀਆਂ ਦੇ ਵਿੱਚ, ਉਹ ਮੌਕੇ ਤੇ ਹੁਣ ਰਲੀ ਜਾਊਗਾ ਤੇ ਨਾਲ ਖੱਬਲ ਨਿਕਲੀ ਨਿਕਲੀ ਜਾਊਗਾ। ਚਾਲੀ ਦਿਨ ਆਪਣੇ ਆਰਾਮ ਨਾਲ ਹੋ ਗਏ ਸੀਗੇ, ਦਸ ਅਕਤੂਬਰ ਨੂੰ ਲਾਇਆ ਸੀਗਾ ਤੇ ਆਪਣਾ ਰੇਹ ਵੀ ਸਾਰਾ ਪੂਰਾ ਹੋ ਗਿਆ। ਹੁਣ ਆਪਣਾ ਸਪਰੇਹਾਂ ਦਾ ਟਾਈਮ, ਆਪਾਂ ਸਪਰੇਹਾਂ ਕਰਾਂਗੇ ਜਿਹੜੀਆਂ ਘੱਟ ਵਾਲੀਆਂ ਜਾਂ ਕੋਈ ਐਨਪੀਕੇ ਵਗੈਰਾ ਕਰਨੀ ਹੈ। ਯਾਰ ਮਟਰਾਂ ਦੀ ਖੇਤੀ ਦਾ ਨਾ ਸਿੱਧਾ ਜਿਹਾ ਹਿਸਾਬ ਹੈਗਾ, ਦਸ ਤੋਂ ਤੀਹ ਅਕਤੂਬਰ ਦੇ ਵਿੱਚ ਵਿੱਚ ਲਾਓ। ਲੋਹੜੀ ਵੇਲੇ ਜਾ ਕੇ ਇਹਦੀ ਜਿਹੜੀ ਦੋ ਤੜਾਈਆਂ ਹੁੰਦੀਆਂ ਨੇ, ਜਿਵੇਂ ਪੰਜਾਬ ਨੜਿੰਨਵੇਂ ਵੈਰਾਈਟੀ, ਸਦਾਬਹਾਰ ਵੈਰਾਈਟੀ ਇਹ ਚੱਲਦੀ ਹੈਗੀ, ਦੋ ਤੜਾਈਆਂ ਹੁੰਦੀਆਂ ਨੇ, ਕੋਈ ਇੱਕ ਤੜਾਈ ਵੀ ਕਰਦਾ ਗਾ, ਉਦੋਂ ਨਿਬੜ ਜਾਂਦਾ। ਮੰਡੀਆਂ ਦੇ ਵਿੱਚ ਆਪਾਂ ਨੂੰ ਵੀਹ ਤੀਹ ਰੁਪਏ ਰੇਟ ਜਿਹੜਾ ਮਿਲ ਜਾਂਦਾ ਗਾ ਤੇ ਇਹਦਾ ਪੰਜਾਹ ਕੁਇੰਟਲ ਦੇ ਨੇੜੇ ਤੇੜੇ ਕਿੱਲੇ ਦਾ ਝਾੜ ਨਿਕਲ ਆਉਂਦਾ ਗਾ, ਵਧੀਆ ਚਾਰ ਪੈਸੇ ਬਣ ਜਾਂਦੇ ਨੇਗੇ ਜੇ ਆਪਾਂ ਇਹ ਖੇਤੀ ਕਰੀਏ। ਸਿੱਧਾ ਹਿਸਾਬ ਇਹਦਾ ਇਹ ਆ ਵੀ ਮੰਨ ਕੇ ਚੱਲੋ ਚ ਪਹਿਲੇ ਚਾਲੀ ਦਿਨਾਂ 'ਚ ਤੁਸੀਂ ਯੂਰੀਆ ਪੂਰਾ ਕਰ ਦਿਓ ਇਹਦਾ, ਤੇ ਉਹ ਤੋਂ ਬਾਅਦ ਜਿਹੜੀ ਹੈਗੀ ਸੱਠ, ਉਹ ਤੋਂ ਬਾਅਦ ਤੁਸੀਂ ਸਪਰੇਹਾਂ ਕਰ ਸਕਦੇ ਹੋ, ਉਦੋਂ ਪਹਿਲਾਂ ਨਾ ਕਰੀਆਂ ਜਾਣ, ਮਤਲਬ ਕਿ ਐਨਪੀਕੇ ਦੀ ਕਰਨੀ ਹੈ, ਕੋਈ ਘਾਟਾਂ ਵਾਲੀ ਕਰਨੀ ਹੈ ਆਪਾਂ ਨੇ, ਕੋਈ ਫੰਗੀਸਾਈਡ ਕਰਨੀ ਹੈਗੀ। ਤੇ ਸੱਠ ਦਿਨਾਂ ਦੇ ਇਹਦੀ ਫਲਾਵਰਿੰਗ ਸਟੇਜ ਸ਼ੁਰੂ ਹੋ ਜਾਂਦੀ ਹੈਗੀ, ਫਲ ਚੱਕ ਲੈਂਦਾ ਗਾ, ਉਦੋਂ ਆਪਾਂ ਇੱਕ ਅੱਧੀ ਸਪਰੇਅ ਕਰ ਸਕਦੇ ਹਾਂ ਕੋਈ ਕਰਨੀ ਹੈਗੀ ਆਪਾਂ ਨੇ। ਤੇ ਬਾਕੀ ਦਾ ਜਿਹੜਾ ਅਸਲ 'ਚ ਜਿਹੜਾ ਥੱਲੇ ਰੂੜੀ ਪਾਈ ਹੁੰਦੀ ਹੈ ਆਪਾਂ ਨੇ ਜਾਂ ਕੋਈ ਖਾਦ ਪਾਈ ਹੁੰਦੀ ਹੈਗੀ, ਡੀਏਪੀ ਪਾਇਆ ਹੁੰਦਾ ਜਾਂ ਸੁਪਰ ਪਾਇਆ ਹੁੰਦਾ ਗਾ, ਜ਼ਿਆਦਾਤਰ ਆਪਾਂ ਸੁਪਰ ਪਾਉਂਦੇ ਹਾਂ, ਜਿਵੇਂ ਕਿੱਲੇ ਦੀ ਡੋਜ਼ ਆਪਾਂ ਤਿੰਨ ਗੱਟੇ ਸੁਪਰ ਦੇ ਪਾਉਂਦੇ ਹੈਗੇ, ਉਹਨੇ ਜ਼ੋਰ ਲਾਉਣਾ ਹੁੰਦਾ ਗਾ, ਉਹਦੇ ਸਿਰ ਤੇ ਝਾੜ ਨਿਕਲਦਾ ਗਾ ਆਪਣਾ। ਤੇ ਨੱਬੇ ਦਿਨਾਂ ਤੇ ਇਹਦੀ ਪਹਿਲੀ ਤੜਾਈ ਚੱਲ ਪੈਂਦੀ ਹੈਗੀ, ਇੱਕ ਸੌ ਵੀਹ ਦਿਨਾਂ ਦੇ ਵਿੱਚ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਦੋਨੇ ਤੜਾਈਆਂ ਇਹਦੀਆਂ ਨਿਬੜ ਜਾਂਦੀਆਂ ਨੇ। ਸਾਢੇ ਤਿੰਨ ਮਹੀਨਿਆਂ ਦੀ ਫਸਲ ਹੈਗੀ ਇਹ। ਤੇ ਕੁਛ ਨਹੀਂ, ਇਹਦੇ ਵਿੱਚ ਕੋਈ ਏਡੀ ਪ੍ਰੋਬਲਮ ਨਹੀਂ ਆਉਂਦੀ, ਕੋਈ ਬਿਮਾਰੀ ਨਹੀਂ ਆਉਂਦੀ। ਇਹਦੇ ਵਿੱਚ ਅਖੇੜਾ ਰੋਗ ਆਉਂਦਾ ਗਾ ਮੇਨ, ਜੇ ਆਪਾਂ ਜ਼ਿਆਦਾ ਪਾਣੀ ਲਾਈ ਜਾਂਦੇ ਹੈਗੇ ਆਪਾਂ ਤਾਂ ਆਉਂਦਾ ਗਾ, ਉਹ ਫੰਗਸ ਦੇ ਕਾਰਨ ਆ ਜਾਂਦਾ ਗਾ। ਤੇ ਡਾਕਰ ਵਾਹਣਾ ਚ ਆਉਂਦਾ ਗਾ, ਤਾਂ ਰੇਤਲੇ ਵਾਹਣਾ ਚ, ਰੇਤਲੇ ਰੇਤਲੇ ਚ ਘਾਟਾਂ ਕਾਰਨ ਵੀ ਆ ਜਾਂਦਾ ਗਾ, ਜਾਣੀ ਕਿ ਜੇ ਆਪਾਂ ਜ਼ਿਆਦਾ ਪਾਣੀ ਮਤਲਬ ਡਾਕਰ ਦੇ ਵਿੱਚ ਲਾਉਣੇ ਆ ਉਦੋਂ ਆਉਂਦਾ ਗਾ। ਤੇ ਜੇ ਰੇਤਲੇ ਵਾਹਣਾਂ ਦੇ ਵਿੱਚ ਆਮ ਤੌਰ ਤੇ ਹਰ ਸਾਲ ਆਉਂਦੀ ਆਉਂਦਾ ਕਿ ਕੋਈ ਕਈ ਵਾਰੀ ਇਹ ਜ਼ਿਆਦਾਤਰ ਜ਼ਰੂਰੀ ਫੰਗਸ ਦੇ ਕਾਰਨ, ਕੋਈ ਆਪਣੇ ਘਾਟਾਂ ਦੇ ਕਾਰਨ ਜ਼ਮੀਨ ਦੇ ਵਿੱਚ ਜਾਂ ਕੋਈ ਗਰਮੀ ਦੇ ਕਾਰਨ ਵੀ ਆ ਜਾਂਦਾ ਗਾ ਇਹ। ਤਾਂ ਉਹਦਾ ਸਿੱਧਾ ਹਿਸਾਬ ਆ, ਜਦੋਂ ਤਾਂ ਇੱਕ ਦੋ ਪਰਸੈਂਟ ਬਿਮਾਰੀ ਆ ਸਾਰੇ ਖੇਤ ਦੇ ਵਿੱਚ, ਤਾਂ ਤੁਸੀਂ ਬਵਿਸਟਨ ਜਿਹੜੀ ਹੈਗੀ ਸਪਰੇਅ ਲੈ ਲਓ, ਜਿਹੜੀ ਰੈਕਮੈਂਡਡ ਆ ਯੂਨੀਵਰਸਿਟੀ ਵੱਲੋਂ, ਉਹ ਤੁਸੀਂ ਦੋ ਢਾਈ ਗ੍ਰਾਮ ਪਾ ਲਓ ਲੀਟਰ ਦੇ ਮਗਰ ਤੇ ਪਾਣੀ ਦੇ ਵਿੱਚ, ਇੱਕ ਲੀਟਰ ਪਾਣੀ ਦੇ ਮਗਰ ਦੋ ਢਾਈ ਗ੍ਰਾਮ ਆ ਜਿਹੜੀ ਪਾ ਕੇ ਆਪਾਂ ਸਪਰੇਅ ਕਰ ਸਕਦੇ ਹੈਗੇ ਤੇ ਉਹ ਕੰਟਰੋਲ ਕਰ ਲੈਂਦੀ ਹੈਗੀ ਆਮ ਤੌਰ ਤੇ। ਜੇ ਮਤਲਬ ਬਿਮਾਰੀ ਜ਼ਿਆਦਾ ਵੱਧ ਗਈ ਤਾਂ ਜਿਹੜੀ ਲਾਸਟ ਸਟੇਜ ਤੱਕ ਜਿੰਨੀ ਮਰਜ਼ੀ ਬਿਮਾਰੀ ਹੋਵੇ ਉਹਨੂੰ ਕੰਟਰੋਲ ਕਰ ਲੈਂਦੀ ਹੈਗੀ। ਇੱਕ ਹੋਰ ਸਪਰੇਅ ਆਉਂਦੀ ਆ, ਤੁਹਾਨੂੰ ਸਾਲਟ ਦੱਸ ਦਿੰਦਾ ਬਾਈ, ਤੁਸੀਂ ਜਿਹੜੀ ਮਰਜ਼ੀ ਕੰਪਨੀ ਦਾ ਲੈ ਲਿਓ। ਤੇ ਸਾਲਟ ਆਉਂਦੇ ਨੇਗੇ ਮੈਟਾਲੈਕਸਲ ਐਮ ਚਾਰ ਪਰਸੈਂਟ ਤੇ ਦੂਸਰਾ ਆਉਂਦਾ ਮੈਨਕੋਜੇਬ ਚੌਂਹਠ ਪਰਸੈਂਟ। ਇਹ ਦੋ ਸਾਲਟ ਨੇ, ਜਿੱਥੇ ਮਰਜ਼ੀ ਜਾ ਕੇ ਤੁਸੀਂ ਸਪਰੇਅ ਵਾਲਿਆਂ ਨੂੰ ਕਹਿ ਦਿਓ, ਦੋ ਸਾਲਟ ਵਰਤ ਲਿਓ ਤੁਸੀਂ, ਮਤਲਬ ਕਿ ਕਿਸੇ ਵੀ ਕੰਪਨੀ ਦੇ, ਤੇ ਇਹ ਤੁਸੀਂ ਵਰਤੋਗੇ ਤੇ ਕਿੰਨੀ ਮਰਜ਼ੀ ਬਿਮਾਰੀ ਹੋਵੇ, ਅਖੇੜਾ ਰੋਗ ਵਾਸਤੇ ਸਭ ਤੋਂ ਬੈਸਟ ਹੈਗੀ, ਇਹ ਵਰਤ ਦਿਓ ਤੇ ਜਿਹੜਾ ਹੱਲ ਹੋ ਜਾਂਦਾ ਗਾ। ਸੋ ਵਧੀਆ ਖੇਤੀ ਹੈਗੀ ਕੁੱਲ ਮਿਲਾ ਕੇ ਜੇ ਆਪਾਂ ਕਰੀਏ ਕਣਕ ਝੋਨੇ ਤੋਂ ਹਟ ਕੇ, ਸੋ ਚਾਰ ਪੈਸੇ ਵਧੀਆ ਦੇ ਜਾਂਦੀ ਹੈਗੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਬਾਈ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਵੀਰਾਂ ਤੱਕ ਸ਼ੇਅਰ ਵੀ ਕਰ ਦਿਓ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ।